ਅਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਰੇ ਜਦੋਂ ਵੀ ਤੁਹਾਨੂੰ ਕਿਸੇ ਵੀ ਵੱਡੇ ਮਾਮਲੇ ਦੇ ਉੱਤੇ ਜਿਹੜਾ ਜਿਹੜਾ ਰਾਜਪੁਰਾ ਦੇ ਆਮ ਆਪ ਦਾ ਮਾਚੰਦੇ ਤੁਸੀਂ ਇਸੇ ਵਿੱਚ ਮਸਚ ਐਨਾਲਿਸਿਸਿੰਗ ਤੋਂ ਹੋ ਰਹੀ ਤੁਸੀਂ ਬਹੁਤ ਅੱਗੇ ਵੱਧ ਕੇ ਜਿਹੜਾ ਉਹਨੂੰ ਹਾਈਲਾਈਟ ਕਰਦੇ ਆ ਸੋ ਮੈਂ ਦਾ ਧੰਨਵਾਦ ਕਰਨਾ ਜਾਂ ਮੈਂ ਮੇਰੇ ਵੱਲੋਂ ਇੱਕ ਜਿਹੜੀ 30 ਤਰੀਕ ਦੀ ਸਾਡੀ ਇੱਕ ਚੌਣ ਹੋਈ ਸੀ ਸਾਡਾ ਵਿਦਿਆ ਦਾ ਮੰਦਰ ਪਟੇਲ ਮੰਨੋ ਦੀ ਹੈ ਪਰਮਲ ਗੈਂਡ ਸਕੂਲ ਡਿਗਰੀ ਮੈਨੇਜਮੈਂਟ ਇਲੈਕਸ਼ਨਸ ਉਹ ਜਿਹਦੇ ਵਿੱਚ 125 ਮੈਂਬਰ ਸੀ ਤੇ ਉਹ ਜਿਹੜੀ ਚੋਣ ਹੋਈ ਆ باوجود ਜਿਹੜੀ ਲੋਕਲ ਸਰਕਾਰ ਦੇ ਵੱਲੋਂ ਬਹੁਤ ਜ਼ਿਆਦਾ ਗੁੰਡਾਗਰਦੀ ਪ੍ਰੈਸ ਦੇ ਨਾਲ ਵੀ ਤੇ ਆਮ ਮਤਲਬ ਕਿ ਜਿਹੜਾ ਉਹ ਤੋਂ ਮੈਂਬਰ ਸਾਹਿਬਾਨ ਨਾਲ ਦੀ ਇਹਦਾ ਪੋਸਤੰਤਰ ਦਾ ਉਦਨ ਜਿਹੜਾ ਉਜੋਗ ਜਾਂ ਦੁਰਵਤੋਂ ਮੈਂ ਕਹਿ ਸਕਦਾ ਜਿਹੜਾ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ ਮੇਰੇ ਤੋਂ ਪਹਿਲਾਂ ਵੀ ਬੜੇ ਐਮਐਲਏ ਰਹੇ ਆ ਮੈਂ ਵੀ ਰਹਿਆ 10 ਸਾਲ ਮੈਂ ਕਦੇ ਨਹੀਂ ਦੇਖਿਆ ਕਿ ਕਦੇ ਇੱਥੇ ਪ੍ਰੈਸ ਵੱਲੋਂ ਜਿਹੜਾ ਧਰਨਾ ਹੋ ਲਾਇਆ ਗਿਆ ਹੋਵੇ ਤੇ ਉਸ ਦਿਨ ਪ੍ਰੈਸ ਨੂੰ ਵੀ ਮਜਬੂਰ ਹੋ ਕੇ ਜਿਹੜਾ ਹੈਗਾ ਉਹ ਧਰਨਾ ਲਾਣਾ ਪਿਆ ਤਾਂ ਜਾ ਕੇ ਜਿਹੜਾ ਹੈ ਅੱਗੇ ਤੁਹਾਨੂੰ ਜਿਹੜਾ ਅਸੀਂ ਵੀ ਉੱਥੇ ਸਟੈਂਡ ਲਿਆ ਤਾਂ ਜਾ ਕੇ ਤੁਹਾਨੂੰ ਜਿਹੜਾ ਹੈਗਾ ਐਂਟਰ ਕਰ ਚੱਲੋ ਚੋਣ ਹੋ ਗਈ ਚੋਣ ਦੇ ਵਿੱਚ ਦੇਵਕੀ ਨੰਦਰ ਜੀ ਸਾਡੇ ਪ੍ਰਧਾਨ ਸਾਹਿਬ ਜਿੱਤ ਗਏ ਤੇ ਸਾਡੇ ਵਿਜੇ ਆਰਿਆ ਜੀ ਜਿਹੜੇ ਜਿੱਤ ਕੇ ਉਸ ਤੋਂ ਤਿੰਨ ਜਿਹੜੀ ਉਹ ਦੋ ਤਾਂ ਜੁਨਾਨਮਸ ਹੋ ਗਈ ਸੀ ਤੇ ਜੁਨਾਨਮਸ ਤੋਂ ਦੋਆਂ ਦੀ ਜਨਰਲ ਸੈਕਟੀ ਤੇ ਵਾਈਸ ਪ੍ਰੈਜ਼ੀਡੈਂਟ ਦੀ ਹੋ ਗਈ ਸੀ ਤੇ ਉਸ ਦਿਨ ਤਿੰਨ ਸੀਗੀਆਂ ਤੇ ਜੀ ਦੇ ਵਿਕੀਸ਼ ਮੰਤਲ ਜਿਹੜੇ ਖੜੇ ਸੀਗੇ ਉਹ ਵੀ ਫਾਈਨਾਂਸ ਸੈਕਟੀ ਦੇ ਤੌਰ ਤੇ ਜਿਹੜੇ ਇਹ ਪਰ ਤੁਸੀਂ ਇਹ ਦੇਖੋ ਕਿ ਉਹ ਤੋਂ ਬਾਅਦ ਉਸ ਦਿਨ ਤਾਂ ਤੁਸੀਂ ਦੇਖਿਆ ਹੀ ਆ ਵੀ ਕੀ ਕਿਸ ਤਰੀਕੇ ਦੇ ਨਾਲ ਉਸ ਨੂੰ ਪੁਲਿਸ ਛਾਣ ਜਿਹੜਾ ਬਣਾਤਾ ਸੀਗਾ ਜਦੋਂ ਤੁਸੀਂ ਸਾਰਿਆਂ ਨੇ ਅਸੀਂ ਸਾਰਿਆਂ ਨੇ ਜਿਹੜੀ ਲੜਾਈ ਲੜੀ ਤਾਂ ਜਿਹੜੇ ਰਿਜ਼ਲਟ ਸੂਗੇ ਉਹ ਠੀਕ ਆ ਜੈਂਦਾ ਕਿ ਇਹ ਚੋਣ ਵਧੀਆ ਅਸੀਂ ਤਾਂ ਉਸ ਗੱਲ ਨੂੰ ਮੰਨ ਲਿਆ ਕਿ ਬੜੀ ਅੱਛੀ ਚੋਣ ਹੋਈ ਹੈ ਸ਼ਹਿਰ ਦੇ ਵਿੱਚ ਅੱਛਾ ਵਾਤਾਵਰਨ ਬਣਿਆ ਰਹੇ ਇਹ ਚਾਹੁੰਦੇ ਸੀ ਪਰ ਜਿਹੜਾ ਐਮਐਲਏ ਦਾ ਘਰ ਵਾਲਾ ਆ ਐਮਐਲਏ ਆ ਉਹ ਬਿਲਕੁਲ ਨਹੀਂ ਮੰਨ ਲਕਿਏ ਉਹਨਾਂ ਨੇ ਬਰਦਾਸ਼ਤ ਨਹੀਂ ਕਰ ਪਾਏ ਇਸ ਗੱਲ ਦੇ ਅੰਦਰ ਕਿ ਜਿਹੜੀ ਇਹ ਚੋਣ ਕਿਉਂ ਨਹੀਂ ਅਸੀਂ ਲੋਕੀਂ ਹੋਈ ਹੈ ਜੀ ਤੇ ਅਸੀਂ ਤਾਂ ਇਸ ਨੂੰ ਡਾਕਟਰ ਨਾਲ ਚਾਹਦੇ ਸੀ ਇਹਨਾਂ ਦੇ ਲੁੱਕ ਕੇ ਬਾਅਦ ਦੇ ਵਿੱਚ ਜਿਹੜਾ ਕੁਝ ਹਫਤਾ ਤੋਂ ਮੈਂ ਦੱਸਦਾ ਤੁਹਾਨੂੰ ਵੀ ਕੀ ਕਰਨੇ ਚਾਹਦੇ ਸੀ ਉਹ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਦੇ ਨਹੀਂ ਹੋਇਆ ਕਿ ਕਿਸੇ ਕਾਲਜ ਦੇ ਬਲਾਜ਼ਮ ਨੂੰ ਕਦੇ ਕਿਸੇ ਐਮਐਲਏ ਦੇ ਘਰੇ ਲਾਇਆ ਹੋਇਆ ਇਹ ਰਿਟਰਨ ਆਰਡਰ ਮੈਂ ਉਸਦੀ ਕਾਪੀ ਤੁਹਾਨੂੰ ਦਿੱਤੀ ਸੀ ਕਿ ਕਿਸੇ ਬਲਾਜ਼ਮ ਨੂੰ ਜਿਹੜਾ ਹੈਗਾ ਉਹ ਪਿਛਲੇ 3 ਸਾਲ ਤੋਂ ਇਹ ਬੀਬੀ ਜੀ ਦੇ ਘਰੇ ਜਿਹੜਾ ਉਹ ਕੰਮ ਉਹ ਕਰ ਰਿਹਾ ਹੈਗਾ ਇਹ ਸੁਭੀ ਮਤਲਬ ਕਹਿਨ ਦਾ ਜਿਹੜਾ ਹੈਗਾ ਇਹ ਦੁਨੀਆਂ ਦੇ ਬੰਦਰ ਦੇ ਵਿੱਚ ਰਾਜਨੀਤਿਕ ਜਿਹੜੀ ਬੜੀ ਅੰਦਾਜ਼ੀ ਆਇਆ ਨਾ ਇਹ ਕੀ ਹੈ ਚਲੋ ਇਹ ਗੱਲਾਂ ਸਾਰੀਆਂ ਨਿਕਲ ਗਈਆਂ ਪਰ ਮੈਨੂੰ ਕੱਲ ਦੇ ਕਟੋ-ਕਟ 10-11 ਬੰਦਿਆਂ ਦੇ ਫੋਨ ਆਏ ਹੈਗੇ ਆ ਹਰ ਚਈਆਂ ਨੇ ਮੈਨੂੰ ਰੋਂਦੇ ਹੋਏ ਵੀ ਦੱਸਿਆ ਜੀ ਸਾਡੂੰ ਸੁਲਾ ਕੇ ਘਰੇ ਤੁਮ ਤਾ ਕੇ ਸਿੱਧੇ ਇੱਕ ਬਤਲ ਕੇ ਸਾਨੂੰ ਨਾ ਪੜਾਇਆ ਜਾ ਰਿਹਾ ਉਥੇ ਚਿੱਠੀ ਮਤਲਬ ਕੇ ਕਸਕਤ ਜਿਹੜੇ ਕਰਾਇਆ ਜਾ ਰਹੇ ਆ ਅਰਥਿਤ ਕੀਤਾ ਜਾ ਰਿਹਾ ਤੇ ਜੇ ਤੁਸੀਂ ਉਸ ਦਿਨ ਮੀਟਿੰਗ ਤੇ ਆ ਕੇ ਹੱਥ ਨਾ ਖੜੇ ਕੀਤੇ ਤਾਂ ਤੁਹਾਡਾ ਹਸਰ ਦੇਖੋ ਕੀ ਹੋਏਗਾ ਉਸ ਵੀ ਸਾਡੀ ਆ ਸਾਡੀ ਖਾਲ ਦੇ ਫਸਲ ਸਰਕਾਰ ਦੀ ਸਾਡੀ ਆ ਤੁਹਾਡਾ ਵਪਾਰ ਬੰਦ ਕਰ ਦੇਾਂਗੇ ਤੁਹਾਨੂੰ ਬਿਲਕੁਲ ਅਸੀਂ ਛੱਡਣਾ ਨਹੀਂ ਹੈ ਇਸ ਤਰੀਕੇ ਦੇ ਨਾਲ ਜਿਹੜੀਆਂ ਤਰਸੀਆਂ ਉਹ ਦੇਨ ਚ ਲੱਗੇ ਆ ਮੈਂ ਕਿਸੇ ਦਾ ਨਾਂ ਨਹੀਂ ਕੋਟ ਕਰਨਾ ਮੈਂਬਰ ਸਾਹਿਬਾਨ ਦਾ ਕਿਉਂਕਿ ਇਹਨਾਂ ਦਾ ਮੈਂ ਉਰੇ ਗੱਲ ਕੀਤੀ ਨਹੀਂ ਅਰ ਉਹਦੇ ਘਰੇ ਪੁਲਿਸ ਗਈ ਨਹੀਂ ਤੁਸੀਂ ਦੇਖਿਆ ਹੀ ਉਸ ਦਿਨ ਕਿਵੇਂ ਵਹ ਵਿਜੇ ਆਰਿਆ ਜੀ ਦੇ ਘਰੇ ਪਹਿਲਾਂ ਇਹਨਾਂ ਨੇ ਉੱਥੇ ਉਹ ਭੇਜਤਾ ਆਪਣਾ ਤੁਹਾਡੇ ਇਹ ਬਿਜਲੀ ਦੇ ਮੁਲਾਜ਼ਮ ਭੇਜਤੇ ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਸ਼ਾਮ ਨੂੰ ਤੁਸੀਂ ਵੀ ਉੱਥੇ ਜੇ ਦੇਖਿਆ ਹੀ ਉਹ ਤੁਹਾਡੀ ਵੀਡੀਓ ਚੱਲੀ ਹੈਗੀ ਆ ਕਿ ਉੱਥੇ ਪੁਲਿਸ ਦੇ ਮੁਲਾਜ਼ਮ ਪੂਰੀ ਛੋਣੀ ਬਣਾ ਤਾ ਉਹਦੇ ਘਰ ਨੂੰ ਜਿਵੇਂ ਕਿ ਬਹੁਤ ਵੱਡਾ ਉਹ ਗੈਂਗਸਟਰ ਹੁੰਦਾ ਜਾਂ ਧਕਾਇਤ ਹੁੰਦਾ ਹਾਂਜੀ ਇਹ ਮਤਲਬ ਹੈ ਕਿ ਇਸਤਰੀ ਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ ਪਰ ਅਸੀਂ ਮੌਕੇ ਤੇ ਗਏ ਪਰ ਇਹ ਜਿਹੜਾ ਹੈਗਾ ਇਹਦੇ ਬਾਵਜੂਦ ਵੀ ਮਤਲਬ ਕਿ ਜਿਹੜੇ ਮੈਂਬਰ ਸਹਿਬਾਨ ਨੂੰ ਮੈਂ ਕੋਟਨ ਕੋਟ ਧੰਨਵਾਦ ਕਰਦਾ ਹਾਂ ਉਸ ਨੂੰ ਸਾਰੇ ਮੈਂਬਰ ਸਹਿਬਾਨ ਦਾ ਇਸ ਤੋਂ ਪੱਤੀ ਤੋਂ ਪੱਤੀ ਕਿ ਜਿਨ੍ਹਾਂ ਨੇ ਆ ਕੇ ਆਪਣੀ ਜਿਹੜੀ ਵੋਟ ਪਾਈ ਹੋ ਇੱਥੇ ਫਾਈਟ ਤੇ ਜਿਹਦੇ ਬਦੌਲਤ ਜਿਹੜੇ ਇੱਥੇ ਚੋਣਾਂ ਜਿਹੜੀਆਂ ਹੋ ਰਹੀਆਂ ਨੇ ਪਰ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਤਕਲੀਫ ਕਿਸ ਗੱਲ ਦੀ ਹੈ ਉਹ ਕਹਿੰਦੇ ਆ ਜੀ ਜਿਹੜੇ ਬੰਦੇ ਉਹਰੇ ਕੋਈ ਕੇਸ ਕਰਦਾ ਜੀ ਉਹਨਾਂ ਨੇ ਅਸੀਂ ਰਹਿਣ ਦੇਣਾ ਜਾਂ ਪੋਲੀਟਿਕਲ ਬੰਦੇ ਨਹੀਂ ਰਹਿਣ ਦੇਣਾ ਤੁਸੀਂ ਮੈਨੂੰ ਇੱਕ ਦੱਸੋ ਮੈਂ ਜਵਾਬ ਮੰਗਦਾ ਕਿ ਜੇ ਪੋਲੀਟਿਕਲ ਬੰਦੇ ਨੇ ਤਾਂ ਫਿਰ ਮਹਾਸ਼ਾ ਸ਼ਾਂਤੀ ਪ੍ਰਕਾਸ਼ ਜੀ ਕੋ ਐਮਐਨਏ ਵੀ ਰਹੇ ਨੇ ਤੇ ਉਹ ਉਹਨਾਂ ਨੇ ਢੋਲੀ ਅੱਡ ਅੱਡ ਕੇ ਸਕਾਲੇ ਦੀ ਸਥਾਪਨਾ ਸਦਿ ਗੀ ਕਰਵਾਈ ਉਹਨਾਂ ਦੇ ਨਾਲ ਸਰਦਾਰ ਜੀ ਸਰਦਾਰ ਭਗਵਾਨ ਸਿੰਘ ਦੂਆ ਉਹਨਾਂ ਸੀਗੇ ਮਾਨੂੰ ਦੱਸਦੇ ਸੀਗੇ ਕਹਿੰਦੇ ਵੀ ਅਸੀਂ ਐ ਪੱਲੇ ਅੱਡ ਅੱਡ ਕੇ ਮਤਲਬ ਕਿ ਪਿੰਡਾਂ ਦੇ ਵਿੱਚ ਸੈਂਕਲਾਂ ਤੇ ਜਾ ਜਾ ਕੇ ਕਿਤੇ ਧਾਣੇ ਇਕੱਠੇ ਕਰਨੇ ਉਹਨਾਂ ਨੂੰ ਤਸਵੀਰ ਲਿਆ ਕੇ ਸੀ ਬਾਅਦ ਚ ਜਿਹੜਾ ਹੈਗਾ ਜੋ ਵੀ ਉਹਦਾ ਪੈਸਾ ਹੁੰਦਾ ਸੀ ਉਸੇ ਕਾਲੇ ਦੇ ਉੱਤੇ ਲਾਇਆ ਝੋਲੀਆਂ ਡਟ ਕੇ 100% ਦੀ ਬਣਾਈ ਉਹ ਤੋਂ ਬਾਅਦ ਹੋਰ ਵੀ ਮੈਂਬਰ ਸਰੇ ਰਾਜਖਾਨਾ ਜੀ ਵੀ ਮੈਂਬਰ ਰਹੇ ਸੇ ਮੈਂਬਰ ਰਹੇ ਪਿਛਲੇ ਲਗਭਗ 10 ਸਾਲ ਤੋਂ ਮੈਂ ਵੀ ਮੈਂਬਰ ਹਾਂ ਯੂਨਿਨ ਜਦੋਂ ਮੈਂ ਸਰਕਾਰ ਤੋਂ ਬਿਨਾਂ ਦੇਸੀ ਆਪੋਜੀਸ਼ਨ ਤੁਸੀਂ ਜਾ ਅ ਤभी ਮਤਲਬ ਕਹਿੰਦਾ ਵੀ ਮੈਂਬਰ ਰਹੇਗਾ ਤੇ ਇਹਨਾਂ ਨੂੰ ਤਕਲੀਫ ਕਿਸ ਗੱਲ ਦੀ ਆ ਇਹਨਾਂ ਨੇ ਅੱਜ ਤੱਕ ਗਰੰਟਾ ਵੀ ਲਿਆ ਕੇ ਬੰਦੇ ਰਹੇ ਆ ਮੈਂ ਇਹ ਇਹ ਕਾਲਜ ਨੂੰ ਬਲੈਕਲਿਸਟ ਹੋ ਗਿਆ ਸੀ ਜਾਂ ਅਸੀਂ ਖਲਵਾਉਣ ਦੇ ਲਈ ਅਸੀਂ ਦਿੱਲੀ ਤੱਕ ਗਏ ਹੈਗੇ ਇੱਥੇ ਇਹ ਕੋਈ ਮਿਸਟਰ ਕਾਲੀਆ ਸੀ ਜੇ ਪ੍ਰਿੰਸੀਪਲ ਉਹਨਾਂ ਨੇ ਕਫਲਾ ਕੀਤਾ ਸੀ ਜਾਂ ਉਹਦੇ ਅਗੇਂਸਟ ਅਸੀਂ ਕਾਰਵਾਈ ਵੀ ਕਰਾਈ ਹੈਗੀ ਹੈ ਤੇ ਅਸੀਂ ਗਰੰਟਾ ਵੀ ਮੈਂ ਪੜਾ ਕੇ ਦੇਖ ਲਓ ਪ੍ਰੀਵਿਅਸ ਰਿਕਾਰਡ ਤੇ ਮੈਂ ਐਮਪੀ ਲੈ ਕੇ ਜੇ ਪੰਜਾਬ ਸਰਕਾਰ ਤੋਂ ਕਈਆਂ ਗਰੰਟਾ ਲੈ ਕੇ ਦਿੱਤੀਆਂ ਇਹਨਾਂ ਨੇ 3 ਸਾਲ ਤੋਂ ਕੋਈ ਇੱਕ ਪੈਸਾ ਨਹੀਂ ਲੈ ਕੇ ਦਿੱਤਾ ਮਤਲਬ ਤੇ ਇਸ ਕਾਲਜ ਦੇ ਲਈ ਇੱਕ ਤਰਕੀਆ ਵੀ ਜੇ ਲੈ ਕੇ ਗਏ ਤਾਂ ਮੈਂ ਅਨਥਰੇ ਮੈਂ ਠੀਕ ਉਹ ਅਨਥਰੇ ਬਲੋ ਵੀ ਨੇ ਮੈਂ ਪੁੱਛਣਾ ਚਾਹਾਂ ਇਹਨਾਂ ਨੂੰ ਦੂਜਾ ਮੈਂ ਮੈਂ ਤੋਂ ਕੁਝ ਜੜੀਆਂ ਹੈਗੀਆਂ ਇਹਨਾਂ ਨੇ ਪਿਛਲੀ ਵਾਰੀ ਜਿਹੜੀ ਪਿਛਲੀ ਮੈਨੇਜਮੈਂਟ ਸੀ ਉਹਨਾਂ ਵੱਲੋਂ ਇੱਕ ਇਥੇ ਮਿਸਟਰ ਸਾਹੀ ਨੇ ਤੇ ਉਹਨਾਂ ਨੇ ਇੱਕ ਪੱਪਲ ਕੋਈ ਸਕੂਲ ਤੋਂ ਉਹ ਡੋਨੇਟ ਕੀਤਾ ਸਕੂਲ ਮਤਲਬ ਕਿ ਸੰਸਥਾ ਨੂੰ ਮਿਹਰੀ ਹੈਗੀ ਆ ਉਹਦੇ ਤੇ ਖਰਚਾ ਕਰਾਇਆ 40-50 ਲੱਖ ਰੁਪਏ ਉਹਦੇ ਤੇ ਖਰਚਾ ਕਰਾਇਆ ਪਰ ਤੁਸੀਂ ਇਹ ਦੇਖੋ ਕਿ ਇਹ ਪਿਛਲੀ ਮੈਨੇਜਮੈਂਟ ਦੇ ਵੱਲੋਂ ਇਹਦੇ ਕਹਿਣ ਦੇ ਉੱਤੇ ਉਹ ਜਿਹੜਾ ਫੇਰ ਉੱਤੇ ਜਿਹੜਾ ਖਰਚਾ ਹੋਇਆ ਉਹ ਪਤਾ ਨਹੀਂ ਕਿੱਥੇ ਗਿਆ ਬੱਚਿਆਂ ਦਾ ਪੈਸਾ ਮਾਪਿਆਂ ਦਾ ਪੈਸਾ ਜਿਹੜਾ ਉਹ ਦੁਬਾਰਾ ਉਹਨਾਂ ਨੂੰ ਵਾਪਸ ਦਿੱਤਾ ਐਂਡ ਰਿਪੇਅਰ ਕਰਾ ਕੇ ਹੋਰ ਕਰਾ ਕੇ ਦੇਖਾ ਜ ਉਹਨਾਂ ਦੇ ਘਰ ਦੇ ਦੋ ਤਿੰਨ ਮੈਂਬਰ ਨੇ ਇਸ ਕਰਕੇ ਇਹ ਲੋ ਜੀ ਇਹ ਸਾਡੇ ਨਾਲ ਮਤਲਬ ਕਿ ਚੱਲਣਗੇ ਜੀ ਉਹ ਵਾਪਸ ਉਹਨਾਂ ਨੂੰ ਕਰਤਾ ਇਹ 50 ਲੱਖ ਰੁਪਏ ਵੀ ਠੱਗੀ ਹੈ ਜਿਹੜੀ ਸਰਾਸਰ ਮਤਲਬ ਕਿ ਜਿਹੜਾ ਹੋਇਆ ਹੈ ਜੀ ਉਨੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਪਿਛਲੇ ਸਮੇਂ ਦੌਰਾਨ ਮੈਨੇ ਮੇਰੀ ਐਫਰਟ ਦੇ ਨਾਲ ਜਿਹੜੀ ਮੈਨੇਜਮੈਂਟ ਸੀ ਉਹਨਾਂ ਦੀ ਐਫਰਟ ਦੇ ਨਾਲ ਇੱਥੇ 10000 ਗਜ 10 ਬਿਗੇ ਖਾਨ ਮੈਂ ਬਿਲਕੁਲ ਜਿਹੜਾ ਹੈਗਾ ਕਲੈਕਟਰ ਰੇਟ ਦੇ ਉੱਤੇ ਉਹ ਇਸ ਸੰਸਾ ਨੂੰ ਬਲਾਈਤੀ ਬਸਲ 5 55 ਤੱਕ ਜਾਂ ਵਧ ਜਾਂ ਕਰਦੇ ਜਾਂਦੇ ਦਾ ਦਰ ਮੈਨੂੰ ਪਤਾ ਨਹੀਂ ਲੱਗਦਾ ਅੱਜ ਉੱਤੇ 35000 ਰੁਪਏ ਵੱਜਦਾ 35 ਤੋਂ 40000 ਰੁਪਏ ਵੱਜਦਾ ਇਹ ਹੋ ਜਾਗਾ जी भी वैल्यू आई टेन से चाली करोड़ रुपए के मेरे हो ये मानजोग जड़े बगे जो मेरे सूत्रों के मुताबिक जो मैनू पता लग्या कि उस जमीन बेचना चाहते हैं वो जमीन बेचना चाहते हैं क्योंकि मैं कोई दो महीने पहला कोई बंदे मिले भी सब दो ढाई तीन महीने पहला भी अस लैंड देख के आए जी मैं क्या भी मैं उदो इला मैं क्या भी कि लैंड देख के आए कॉलेज भी कहेंगे तो मैं दिमाग बाद आया कि जी अभी ਫਲਾਈਸ ਜੀ ਕਿਉਂ ਉਸ ਨੂੰ ਇਹ ਵੇਚਣਾ ਚਾਹੁੰਦੇ ਹਨ ਵੀ ਜੇ ਤੈਨੇ ਅੱਜ ਤੱਕ ਕੋਈ ਫਾਇਦਾ ਨਹੀਂ ਕੀਤਾ ਹੈ ਇੱਥੇ ਦਾ ਇਸੋ ਹਲਕੇ ਦਾ ਇਸੋ ਖੇਹਰ ਦਾ ਇਹ ਅਲਾਕੇ ਦਾ ਫਾਇਦਾ ਨਹੀਂ ਕੀਤਾ ਤੂੰ ਨੁਕਸਾਨਤਾ ਨਾ ਕਰੋ ਕੋਈ ਤੁਸੀਂ ਥੱਟੋ ਘੱਟ ਤੁਸੀਂ ਨੁਕਸਾਨ ਨਾ ਕਰੋ ਤੇ ਜੇ ਤੁਹਾਡਾ ਵਾਚ ਨਹੀਂ ਚੱਲਦਾ ਤੁਸੀਂ ਬਰਦਾਸ਼ਤ ਨਹੀਂ ਹੁੰਦੀ ਹੈਗੀ ਤਾਂ ਮੈਂ ਉਹਨਾਂ ਮੈਂਬਰ ਸਾਹਿਬਾਨ ਨੂੰ ਕਿਹਾ ਕਿ ਬਿਲਕੁਲ ਤੁਸੀਂ ਆਪਣੀ ਮਤਲਬ ਕਹਿਣ ਦਾ ਵੀ ਕੌਂਸਿਸ ਜਿਹੜੀ ਹੈਗੀ ਹੈ ਤੁਹਾਡੀ ਉਹਦੇ ਕੋਨ ਚੀਜ਼ ਦੇ ਨਾਲ ਤੁਸੀਂ ਜਿਹੜੀ ਆਤਮਾ ਦੀ ਆਵਾਜ਼ ਦੇ ਨਾਲ ਤੁਸੀਂ ਜਿਹੜੀ ਗੋਸ਼ਟੀ ਹੋਈ ਪਾਈ ਪਰ ਹੁਣ ਜੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਤਾਂ ਇਹ ਕੰਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਇਹਨਾਂ ਨੂੰ ਨਹੀਂ ਇਹਨਾਂ ਨੂੰ ਉਹ ਕਰਨਾ ਚਾਹੀਦਾ ਮੈਂ ਉਸ ਦਿਨ ਵੀ ਕਿਹਾ ਸੀਗਾ ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਅਜੇ ਮਿੱਤਲ ਜੇ ਤੇਰੇ ਮਨ ਦੇ ਅੰਦਰ ਤੂੰ ਕਹਿੰਨਾ ਕਿ ਹਰਜਲ ਸਿੰਘ ਸਭ ਤੋਂ ਵੱਡਾ ਮੇਰਾ ਦੁਸ਼ਮਣ ਹੈ ਤਾਂ ਤੈਨੂੰ ਉਹ ਮੇਰੇ ਨਾਲ ਦੁਸ਼ਮਣ ਨਾ ਕੱਢ ਤੂੰ ਆਮ ਲੋਕਾਂ ਦੇ ਨਾਲ ਨਾ ਕੱਢ ਸਾਡਾ ਸ਼ਹਿਰ ਦਾ ਭਾਈਚਾਰਾ ਨਾ ਤੋੜ ਤੂੰ ਮੈਂ ਕਹਿੰਦਾ ਕਿਉਂਕਿ ਇਸ ਸ਼ਹਿਰ ਦੇ ਅੰਦਰ ਇਹ ਲੋਕ ਬਹੁਤ ਮਿਲਵਰਤਨ ਵਾਲੇ ਲੋਕ ਆ ਆਪਸ ਵਿੱਚ ਮਿਲਣਾ ਚਾਹਦੇ ਹੈਗੇ ਉਸ 2-3 ਬੰਦੇ ਸਾਡੇ ਵੀ ਮਤਲਕੇ ਸ਼ਹਿਰ ਦੇ ਜਿਹੜੇ ਹੈਗੇ ਉਹ ਇਹਦੀ ਦਲਾਲੀ ਮਤਲਕੇ ਕਰਨ ਲੱਗੇ ਮੈਂ ਉਹਨਾਂ ਨੂੰ ਕਹਿਣਾ ਕਿ ਤੁਹਾਡੇ ਦਾਦੇ ਪੜਦਾਦੇ ਮਾਂ ਪਿਓ ਇੱਥੇ ਰਹੇ ਆ ਤੁਸੀਂ ਇੱਥੇ ਰਹਿਣਾ ਤੁਸੀਂ ਐਸਾ ਕੰਮ ਨਾ ਕਰੋ ਇਹਨਾਂ ਨੇ ਦੌੜ ਜਾਣਾ ਇੱਥੋਂ ਔਰ ਤੁਸੀਂ ਦੇਖੋ ਕਿ ਇਹਨਾਂ ਲੋਕਾਂ ਨੇ ਤੁਹਾਨੂੰ ਬਖਸ਼ਣਾ ਨਹੀਂ ਹੈਗਾ ਜਿਹੜੀਆਂ ਦਲਾਲੀਆਂ ਤੁਸੀਂ ਕਰਕੇ ਇਸ ਸ਼ਹਿਰ ਦਾ ਇਸ ਸੰਸਥਾ ਦਾ ਤੁਸੀਂ ਜਿਹੜਾ ਨੁਕਸਾਨ ਆਹੋ ਕਰਨ ਲੱਗੇ ਹੈਗੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਹ ਸਾਡਾ ਜਿਹੜਾ ਇਹ ਸ਼ਹਿਰ ਹੈ ਤੁਸੀਂ ਸ਼ਾਇਦ ਇਹ ਅਜੇ ਮਿੱਕਲੈਂਡ ਕੰਪਨੀ ਇਹ ਆ ਸਥਿਤੀ ਵਿੱਚ ਹੈ ਕਿ ਇਹਨਾਂ ਲੋਕਾਂ ਨੂੰ ਸਮਝ ਨਹੀਂ ਸਕੇ ਇਹਨਾਂ ਨੂੰ ਘਰੇ ਬੈਠਿਆਂ ਨੂੰ ਇਹ ਅੱਜ ਜਿਹੜੇ ਉਹ ਮਿਲ ਕੇ ਹੈ ਜੇ ਅੱਜ ਪੂਰੇ ਪੰਜਾਬ 'ਚ ਇਹਨਾਂ ਦੇ ਜਿਹੜੇ ਐਮਐਲਏ ਦੀ ਜਿਹੜੀਆਂ ਹੈਗੀਆਂ ਚਾਹੇ ਉਹ ਟੀਚਰਸ ਨੇ ਕੋਈ ਹੋਰ ਨੇ ਉਹਨਾਂ ਨੂੰ ਮੈਂ ਤੁਹਾਨੂੰ ਕਹਿੰਦਾ ਇਹਨਾਂ ਤੋਂ ਸਿੱਧੇ ਉਹ ਨਹੀਂ ਕਰੀ ਜਾ ਸਕਦੀ ਹੈਗੇ ਯਾਰ ਕਦੇ ਹਰਿਆਲ ਸਿੰਘ ਦੇ ਕਰੇ ਵੀ ਵਿਸ਼ਲ ਕਮੇਟੀ ਦਾ ਕੋਈ ਕਪਤਾਸੀ ਵੀ ਲੱਗਿਆ ਹੋਵੇ ਇਹ ਇਸ ਕਾਲਜ ਦਾ ਵੀ ਇੱਥੇ ਆਇਆ ਹੋਵੇ ਬੱਤਿਆ ਦੇ ਜੇ ਮੇਰੇ ਕੋਲ ਆਏ ਆ ਤੇ ਇਹਦੇ ਕੋਈ ਟੀਚਰ ਆਏ ਆ ਕੋਈ ਬੱਚੇ ਆਏ ਆ ਵੀ ਤਾਂ 5 ਮਿੰਟ ਉਹਨਾਂ ਦੀ ਮੈਂ ਪ੍ਰੋਬਲਮ ਸੋਲਵ ਕਰਕੇ ਦੇ ਦਾਰ ਹਾਂ ਅੱਜ ਤੁਸੀਂ ਦੇਖੋਗੇ ਇਹਨਾਂ ਦੇ ਐਮਐਲਏ ਕਿਵੇਂ ਜਿਹੜਾ ਹੈਗਾ ਟੀਚਰ ਸਹਿਬਾਨਾਂ ਦੀ ਜਿਹੜੀ ਹੈਗੀ ਤਾਂ ਕਹਿੰਦੇ ਵੀ ਸਿੱਖਿਆ ਸੁਧਾਰ ਕਰਾਂਗੇ ਸੁਧਾਰੇ ਪਹਿਲਾਂ ਆਪਣਾ ਤਾਂ ਕਰ ਲੈਣ ਉਹ ਉਹ ਰੱਬ ਤੋਂ ਬਾਅਦ ਜੇ ਸਭ ਤੋਂ ਵੱਡਾ ਦਰਜਾ ਤਾਂ ਉਹ ਟੀਚਰਸ ਦਾ ਦਰਜਾ ਹੈਗਾ ਤਾਂ ਕਿਵੇਂ ਵੇਖ ਦਿੱਤ ਜਿਹੜਾ ਹੈਗਾ ਟੀਚਰ ਜਿਹੜਾ ਕੀਤਾ ਜਾ ਰਿਹਾ ਹੈਗਾ ਤੋ ਮੈਂ ਇਹਨਾਂ ਨੂੰ ਕਹਾਂਗਾ ਕਿ ਰੱਬ ਤੁਹਾਨੂੰ ਮਤ ਦੇਵੇ ਕਿ ਤੁਸੀਂ ਅਕਲ ਤੋਂ ਕੰਮ ਲੈ ਕੇ ਮਤਲਬ ਕਹਿਣ ਦਾ ਹੈਗਾ ਕਿ ਸ਼ੈਰ ਦੀ ਸੇਵਾ ਕਰੋ ਤੁਸੀਂ ਨਾ ਕਿ ਲੋਕਾਂ ਨੂੰ ਡਰਾਓ ਤਮਭਾਓ ਇਆ ਮਤਲਬ ਕਿ ਜਿਹੜਾ ਹੈਗਾ ਇਹ ਪੋਸਟੰਤਰ ਦੇ ਲਈ ਮੈਂ ਪੁੱਛ ਮੁਲਾਜ਼ਮਾਂ ਨੂੰ ਇੱਕ ਗੱਲ ਕਹਿਣੀ ਚਾਹਨਾ ਕਿ ਤੁਸੀਂ ਇੱਥੇ ਹੀ ਆ ਸਾਡੇ ਭੈਣ ਭਰਾ ਹੈਗੇ ਤੁਸੀਂ ਛੋਟੇ ਮੈਂ ਤੁਹਾਨੂੰ ਦੱਸਾਂ ਤੁਸੀਂ ਇਹਨਾਂ ਦੇ ਕਹਿਣ ਦੇ ਉੱਤੇ ਉਰੇ ਰਕੇਸ਼ ਕੁਮਾਰ ਵਰਗਿਆਂ ਨੇ ਕਿੰਨੀ ਹੱਥ ਚੱਕੀ ਹੋਈ ਸੀ ਪਹਿਲਾਂ ਇੱਥੇ ਬਾਅਦ ਦੇ ਵਿੱਚ ਫੇਰ ਉਹਦਾ ਹਸਰ ਦੇਖੋ ਕੀ ਹੋਇਆ ਉਹਨੂੰ ਰੱਬ ਨੇ ਕਿੰਨੀ ਸਜ਼ਾ ਦਿੱਤੀ ਹੈਗੀ ਆ ਤਾਂ ਤੁਹਾਨੂੰ ਜੇ ਤੁਸੀਂ ਸੋਚੋਗੇ ਕਿ ਇਹਨਾਂ ਲੋਕਾਂ ਦੇ ਨਾਲ ਅਸੀਂ ਟੱਕੇ ਕਰਾਂਗੇ ਹੋਰ ਕਰਾਂਗੇ ਔਰ ਦੂਜੀ ਇਹਨਾਂ ਨੂੰ ਵੀ ਮੈਂ ਕਹਿਣੀ ਚਾਹਨਾ ਕਿ ਆ ਮੈਂ ਜਿਹੜਾ ਹੈਗਾ ਕਨਸਟੀਟਿਊਸ਼ਨ ਹੈਗਾ ਇਹ ਪੀਐਮਐਨ ਸੁਸਾਇਟੀ ਦਾ ਜਿਹੜੀ ਐਜੂਕੇਸ਼ਨ ਸਾਡੀ ਪ੍ਰੋਪਰਟੀ ਹੈ ਜੀ ਆਊਗਾ ਇਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਕਿ ਅਸੀਂ ਕਿਸੇ ਮੈਂਬਰ ਨੂੰ ਅਸੀਂ ਕੱਢ ਪਾਈਏਗਾ ਕਿਉਂਕਿ ਕਾਰਨ ਇਹ ਹੈ ਕਿ ਜੇ ਗਲਤ ਕੰਮ ਕਰੋਗੇ ਤਾਂ ਇਹ ਤੋਂ ਬਾਅਦ ਅਦਾਲਤਾਂ ਜ਼ਰੂਰ ਬੈਠ ਜਾਣਗੀਆਂ ਤੇ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਚਾਹੇ 100 125 ਦੇ 100% ਮੈਂਬਰ ਹੋ ਕਿ ਤੁਸੀਂ ਇਹਦੀਆਂ ਗੱਲਾਂ 'ਚ ਆ ਕੇ ਕੋਈ ਆਪਣਾ ਭਾਈਚਾਰਾ ਨਾ ਤੋੜੋ ਕੋਈ ਐਸੀਆਂ ਰਜਿਸਤਰਾ ਨਾ ਪੈਦਾ ਕਰੋ ਤੇ ਆਉਣ ਵਾਲੇ ਸਮੇਂ ਜਿਹੜੇ ਹਾਲਾਤ ਆਹੋ ਵਿਗੜਦੇ ਰਹਿਣ ਤੇ ਮੈਂ ਇੰਨਾ ਕੁ ਕਹਿਣ ਦੇ ਲਈ ਅੱਜ ਤੁਹਾਨੂੰ ਖੜਿਆ ਸੀ ਬਾਕੀ ਕੋਈ ਹੋਰ ਤੁਹਾਡੇ ਵੱਲੋਂ ਕੋਈ ਸਵਾਲ ਹੈ ਤਾਂ ਮੈਂ ਬੁਲਾ ਕੇ ਕਰਾ ਰਹੇ ਘਰੇ ਜਾ ਕੇ ਨਹੀਂ ਕਰਾ ਰਹੇ ਘਰੇ ਬੁਲਾ ਕੇ ਇਹਨਾਂ ਦੇ ਕੁਝ ਦੋ ਤਿੰਨ ਬੰਦੇ ਜਿਹੜੇ ਲੱਗੇ ਹੋਏ ਹੈਗੇ ਆ ਤੇ ਉਹ ਬੁਲਾ ਕੇ ਕਰਾ ਰਹੇ ਹੈਗੇ ਆ ਹੁਣ ਆਪਾਂ ਦੱਸਾ ਜਾ ਕੇ ਅਗਲੇ ਨੂੰ ਕਹਿੰਨੇ ਵੀ ਚਲੋ ਜੀ ਤੁਹਾਨੂੰ ਉੱਥੇ ਬੁਲਾਇਆ ਜੀ ਅਜੇ ਮਤਲਬ ਜੀ ਨਹੀਂ ਤੁਹਾਨੂੰ ਕਹਿਣ ਉਹ ਕਹਿੰਦਾ ਬਸ ਇੱਥੇ ਸਾਈਨ ਕਰੋ ਤੁਹਾਨੂੰ ਉਹ ਕੀ ਬੰਦਾ ਨਹੀਂ ਰੋਂਗੇ ਅਜੇ ਕੁਝ ਮੈਂਬਰ ਸਾਹਿਬ ਆਨ ਨੂੰ ਕੱਟਣਾ ਹੈਗਾ ਪੁੱਛੇ ਇਹ ਚਾਹ ਕੱਟਾ ਕੱਟਾ ਮੈਂਬਰ ਨੂੰ ਕੱਟਣ ਦੀ ਗੱਲ ਉਹ ਸਾਹਮਣੇ ਆ ਜਾਏਗਾ ਤੁਸੀਂ ਕੀ ਦੇ ਕੀ ਹੈਗਾ ਉਹ ਕੋਈ ਗ੍ਰਾਮ ਦੇ ਕੋਈ ਨਹੀਂ ਬਣਾਇਆ ਜੀ ਕੋਈ ਕੋਈ ਪ੍ਰੋਵੀਜ਼ਨ ਨਹੀਂ ਆਹ ਕਾਪੀ ਜਿਹੜੀ ਹੈਗੀ ਕਨਸਟੀਟਿਊਸ਼ਨ ਦੀ ਹੈਗੀ ਹੈ ਤੁਹਾਡੇ ਸਾਹਮਣੇ ਹੈਗੀ ਹੈ ਤੇ ਬਿਲਕੁਲ ਮਤਲਬ ਕਹਿਣ ਦਾ ਵੀ ਜਿਹੜਾ ਹੈ ਇਹਨਾਂ ਦਾ ਤੱਕਾ ਮੈਂ ਸ਼ਹਿਰ ਨਿਵਾਸੀਆਂ ਨੂੰ ਕਹਿੰਦਾ ਵੀ ਇਹਦੇ ਤੱਕੇ ਦਾ ਹਰ ਗੱਲ ਦਾ ਮੈਂ ਤੁਹਾਡੇ ਨਾਲ ਆ ਮੈਂ ਜਵਾਬ ਦੇਵਾਂਗਾ ਤੁਹਾਨੂੰ ਘਬਰਾਣ ਦੀ ਲੋੜ ਨਹੀਂ ਮੈਨੂੰ ਪਤਾ ਤੁਹਾਡੇ ਤੇ ਔਖਾ ਸਮਾਂ ਹੈਗਾ ਤੁਸੀਂ ਇਹਦੀ ਗੁੰਡਾਗਰਦੀ ਤੋਂ ਡਰਦੇ ਤੁਸੀਂ ਮਤਲਬ ਇਹਦੇ ਪੁਲਸਦਨਤਰ ਤੋਂ ਡਰਦੇ ਤੁਸੀਂ ਆਵਾਜ਼ ਨਹੀਂ ਆਪਣੇ ਜਿਹੜੀ ਕੱਢ ਰਹੇ ਹੈਗੇ ਕੋਈ ਨਹੀਂ ਤੁਸੀਂ ਹੱਥ ਲੱਖ ਮੀਨ ਨੇ ਔਕੇ ਸੋਕੇ ਨਿਕਾਲ ਲਓ ਇਹ ਤੁਸੀਂ ਦੇਖੋ ਕਿ ਇਹਨਾਂ ਦਾ ਜਿਹੜਾ ਕੀ ਹੱਸਲ ਹੈ ਜਿਹੜਾ ਪਪੂ ਦੇ ਲੱਗ। ਉਹਨੇ ਇਹਨਾਂ ਨੂੰ ਲੱਗਰ ਤੇ ਵੀ ਹੋਰ ਕਰਕੇ ਨੰਬਰ ਬਣਾਇਆ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਵਰਤਾਰ ਲੱਗਰ ਦਾ ਦੇ ਦੇ ਪਰ ਇਹਨੇ ਰੋਕਤਾ ਦੇ 10000 ਰੁਪਏ ਕਰ ਦਿੱਤਾ। ਇਹ ਕਾ ਮਨਸਾ ਤੁਸੀਂ ਮਨਸਾ ਵੀ ਉਹਦਾ ਵੀ ਬੜਾ ਵੱਡਾ ਨੁਕਸਾਨ ਹੈਗਾ ਸੰਸਥਾ ਨੂੰ। ਬਹੁਤ ਵੱਡਾ ਨੁਕਸਾਨ ਹੈ ਸੰਸਥਾ ਨੂੰ। ਪਹਿਲਾਂ ਤਾਂ ਤੁਸੀਂ ਕਹਿਤ ਆ ਇਹ ਮੈਂਬਰ ਜਿਹੜੇ ਹੈਗੇ ਲੱਖ ਲੱਖ ਰੁਪਏ ਦੇਣ ਕੇ ਬਾਅਦ ਚ ਕੁਝ ਨਹੀਂ ਕਰਦੇ ਜਿਆਦਾ ਕੋਈ ਦਾ ਕੰਮ ਚਲੋ ਅੱਤ ਅਸੀਂ ਤਾਂ ਉਥੇ ਵੀ ਗੱਲ ਨਹੀਂ ਕੀਤੀ ਹੈ ਜਿਵੇਂ ਕੋਈ ਗੱਲ ਨਹੀਂ ਸ਼ਹਿਰਦਾਰ ਲੋਕ ਨੇ ਇਹ ਕਰਦੇ ਹੈਗੇ ਪਰ ਤੁਸੀਂ ਚੀਟਿੰਗ ਤਾਂ ਨਾ ਕਰੋ ਕਿਸੇ ਨਾਲ ਤੁਸੀਂ ਓਪਨਲੀ ਯੂ ਆਰ ਚੀਟਿੰਗ ਦਾ ਪੀਪਲ ਉਹਨਾਂ ਨੂੰ ਤੁਸੀਂ ਕਹਿ ਰਹੇ ਹੈਗੇ ਆ ਤਾਂ ਓਪਨਲੀ ਯੂ ਆਰ ਚੀਟਿੰਗ ਦਾ ਆਰਗੇਨਾਈਜੇਸ਼ਨ ਉਹਦੇ ਨਾਲ ਤੁਸੀਂ ਚੀਟਿੰਗ ਕਰਦੇ ਕੋਈ ਤਾਂ ਐਸੇ ਨਹੀਂ ਲਿਖਦੇ ਜਾਂਦੇ ਕੋਈ ਮਸਾ ਵਗੈਰਾ ਕਿ ਸਾਥ ਤੱਕ ਮਤਲਬ ਲੱਖ ਰੁਪਏ ਲੈ ਕੇ ਚੀਟਿੰਗ ਕਰਨੀ ਹੈ ਜਾਂ ਮਸਾ ਕੋਈ ਪਤਾ ਉਹਰੇ ਕਹ ਲੈ ਇਹਨੇ ਪਾਇਆ ਹੀ ਹੋਵੇਗਾ ਪਹਿਲਾਂ ਪਾਇਆ ਹੋਵੇਗਾ ਆਪਾਂ ਆਕੇ ਇਹਨੇ ਉਹ ਤਾਂ ਜਿਹੜਾ ਫਾਈਲ ਟਰਾਈ ਕਰ ਰਿਹਾ ਹੈ ਨੰਬਰਾਂ ਨੂੰ ਕਹਿੰਦੇ ਸਾਬਤ ਤੇ ਕੀ ਲਿਖਾਇਆ ਜੀ ਜਦੋਂ ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਅੱਗੇ ਕਹਿੰਦੇ ਵੀ ਬਾਅਦ ਵਿੱਚ ਇੱਥੇ ਸੈਂਡ ਕਰ ਦੇ ਜਿਹੜੀ ਸਾਡੇ ਕੁੱਤਰ ਦੱਸ ਰਹੇ ਜੀ ਉਹ ਤੁਾਲੂ ਦੋ ਵੀ ਦਾ ਸਾਫਤਾ ਵਿਦਾਇਕ ਤੇ ਉਹਨਾਂ ਦੇ ਬੇਟਿਆਂ ਨੂੰ ਕੱਢਣ ਦੀ ਤਿਆਰੀ ਹੋ ਗਈ ਹੈ ਉਸ ਮਤਲਬ ਇਸ ਤਰ੍ਹਾਂ ਦੀ ਗੱਲ ਹੀ ਹੈ ਲੱਗੋ ਦੇਖੋ ਮੇਰੀ ਗੱਲ ਜੇ ਇਹ ਕਹਿੰਦਾ ਨਾ ਵੀ ਮੈਂ ਹਰ ਜਾਲ ਨੂੰ ਕੱਢ ਦਾਂਗਾ ਇਹ ਹੋਰ ਮੈਨੂੰ ਕੀ ਹੈ ਮੈਂ ਮੈਂ ਲੋਕਾਂ ਦੇ ਦਿਲ ਦਿਲ ਦੇ ਵਿੱਚ ਵਸਿਆ ਹੋਇਆ ਹਾਂ ਲੋਕਾਂ ਦੇ ਦਿਲਾਂ ਚੋਂ ਨਹੀਂ ਮੈਂ ਕਿਉਂ ਉਹ ਨਾ ਮੈਨੂੰ ਕੱਢਣ ਇਹਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਕੀ ਮਨਸ਼ਾ ਇਹਨਾਂ ਦੀ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕੋਈ ਕਿਆ ਕਰਨਗੇ ਕਿਉਂਕਿ ਇਹਨਾਂ ਨੂੰ ਇਹ ਆ ਵੀ ਕੋਈ ਗਲਤ ਕੰਮ ਤਾਂ ਹਰ ਗਲਤ ਕੰਮ ਇਹ ਰੋਕਦਾ ਹੈਗਾ ਮੈਂ ਗਲਤ ਕੰਮ ਹੋਣ ਨਹੀਂ ਦੇਣਾ ਇਹ ਇਹ ਤਾਂ ਕੱਲ ਨੂੰ ਫਿਰ ਮੰੰਦੀ ਜੀ ਨੂੰ ਵੀ ਪ੍ਰਵਾਦਨ ਦੇ ਦਈਏ ਕੋਈ ਬੋਲ ਤੂਤ ਰਾਂਗੇ ਕੋਟਾ ਤਾਂ ਨਹੀਂ ਕਿਤੇ ਗਈ ਹੈ ਸਾਨੂੰ ਇਨਸਾਫ ਹੋਏਗਾ ਸਾਨੂੰ ਸਭ ਤੁਹਾਨੂੰ ਲੱਗਦਾ ਹੈ ਤੁਹਾਨੂੰ ਕੱਢੋਗੇ ਅਸੀਂ ਇਹ ਜਮਾਤ ਪਾਸੂਗਾ ਫਿਰ ਤੁਨਸਰ ਡੱਕੀ ਸੇ ਹੋਊਗਾ ਜਗ ਉਹ ਉਹ ਤੋਂ ਬਾਅਦ ਐਡ ਪਰ ਕਨਸਟੀਟਿਊਸ਼ਨ ਜਿਵੇਂ ਵੀ ਹੋਏਗਾ ਉਹ ਜਿਹੜਾ ਹੈਗਾ ਅਗਲਾ ਦਰਵਾਜ਼ਾ ਖਟਾਉਗੇ ਉਹ ਉਹ ਦੇਖੋ ਆਇਆ ਉਹ ਸੰਵਿਧਾਨ ਦੇ ਮਤਲਬ ਕਿ ਇਹਨੂੰ ਮੰਨਦੇ ਹੋਏ ਸੀ ਜੇ ਤੱਕਾ ਕਰਨਗੇ ਹੋਰ ਉਲੰਘਣਾ ਕਰਨਗੇ ਐਂ ਤਾਂ ਗੁਰੇ ਬਹੁਤ ਕੁਝ ਹੋਇਆ ਹੈ ਕਈਆਂ ਨੇ ਪਾਰਲੀਮੈਂਟ ਤੋਂ ਕੜ ਤਾ ਵਿਧਾਨ ਸਭਾ ਦੇ ਸਰਕਾ ਬਾਹਰ ਤੱਕ ਕੋਟਾ ਦੇ ਨਹੀਂ ਆ ਗਏ ਠੀਕ ਹੈ ਨਹੀਂ ਇਹ ਕੋਈ ਇਹਨਾਂ ਦੇ ਘਰ ਦਾ ਕੰਮ ਨਹੀਂ ਹੈ ਵੀ ਜੋ ਮਰਜ਼ੀ ਇਹ ਕਰਦਾ ਨਾ ਤਾਂ ਸਬੋਟਰ ਇਲੈਕਸ਼ਨ ਦੇ ਦਿਨ ਜਦੋਂ ਜੁਤੀ ਨੇ ਪਕੇ ਤੋਂ ਇਲੈਕਸ਼ਨ ਹੋ ਰਿਹਾ ਸੀ ਅੰਦਰ ਐਂਬੂਲੈਂਸ ਤੱਕ ਖੜੀ ਕਿੱਟੀ ਸੀ ਇਸ ਤੋਂ 25 ਮੈਂਬਰ ਹੈ 25 ਨੰਬਰ ਦੇ ਰਿਸਪੈਕਟ ਤੋਂ ਪੁੱਛਿਆ ਕਿ ਜਦੋਂ ਐਂਬੂਲੈਂਸ ਆਉਂਦੀ ਉਹ ਕੀ ਬਗਵਾਤ ਹੋ ਰਹੀ ਸੀ ਕਿ ਜਦੋਂ ਉਹ ਡਾਂਗ ਤੋਂ ਕਰਨੀ ਹੈ ਚਾਰ ਚੱਕਰ ਨਹੀਂ ਇਹਨਾਂ ਨੇ ਇਹਨਾਂ ਦੀ ਮਨਸਾ ਹੀ ਇਹ ਸੀ ਪਹਿਲਾਂ ਇਹਨਾਂ ਦੀ ਮਨਸਾ ਹੀ ਸੀ ਕਿ ਉਹਦੇ થી ਪੂਰੀ ਗੁੰਡਾਗਰਦੀ ਪੁਲਿਸ ਅੰਤਰ ਦੇ ਰਾਜ ਨਹੀਂ ਸੀ ਕਰਾਈਏ ਪਰ ਉਹ ਤਾਂ ਧੰਵਾਦ ਆ ਸਾਰਿਆਂ ਦਾ ਕਿ ਮਤਲਬ ਕਹਿਣ ਦਾ ਵੀ ਸ਼ਹਿਨ ਸ਼ੀਰਤਾ ਚ ਰਹੇ ਚਲੋ ਅਸੀਂ ਵੀ ਜਿਹੜਾ ਆਪਣਾ ਜਿੰਨਾ ਕੁ ਅਸੀਂ ਰੋਲ ਸੀ ਜਿਾ ਅਸੀਂ ਅਦਾ ਕੀਤਾ ਉਹਨਾਂ ਨੂੰ ਵੀ ਸਮਝਾਇਆ ਸੀ ਜਿਹੜੇ ਮੈਂ ਉਹਨਾਂ ਨੂੰ ਕੈਸੀ ਭਾਈ ਤੁਸੀਂ ਵੀ ਚਾਹਤ ਰਹੇ ਹੈ ਇਸੇ ਬਤਨਾ ਹੈਗਾ ਤੁਸੀਂ ਇਹ ਇੰਮੀਆਂ ਗੱਲਾਂ ਚਨਾਉ ਨਾ ਕੰਦ ਇਹਨਾਂ ਦੀ ਗੱਲਾਂ ਚਾਕੇ ਆਪਣਾ ਨਫਾ ਉਹ ਸਾਡੇ ਦੇ ਦੇ ਮੈਂਬਰ ਕਬਾਦ ਡਰ ਕੇ ਸਾਈਨ ਕਰ ਰਹੇ ਹੈ ਤੁਹਾਨੂੰ ਲੱਗਦਾ ਵੀ ਉਹ ਪਟੇਲ ਪਾਲੇ ਦੇ ਵਿੱਚ ਰਹਿਣ ਦੇ ਕਾਬਲ ਹੈ ਜਿਹੜੇ bina pale sign ਕਰ ਰਹੇ ਹੈ ਉਹ ਕਿਆ ਕਾਲੇ ਨੂੰ ਚਲਾਣ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਉਹਨਾਂ ਨੂੰ ਕਿਸੇ ਦੇ ਦੇਣਾ ਚਾਹੀਦਾ ਹੈ ਸਾਈਨ ਕਰ ਰਹੇ ਹੈ ਹੋ ਇਹ ਤਾਂ ਉਹਦਾ ਉਦਾਹਰਨ ਸਤਾ ਉਹ ਹੀ ਦੇਸੀ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਕਿ ਮੈਂ ਮੈਂ ਤਾਂ ਉਹਨਾਂ ਨੂੰ ਕਹਿ ਦਿੰਦਾ ਵੀ ਤੁਹਾਡੀ ਜੇ ਤੁਹਾਨੂੰ ਇਹ ਪਿੱਛੇ ਦਾ ਮੰਚਰਾ ਸਾਡਾ ਸਾਡੇ ਵੱਡਿਆਂ ਨੇ ਅਸੀਂ ਸਾਰਿਆਂ ਨੇ ਗਲਤੀ ਉਸਕੀ ਸਿੱਕਤ ਲਾ ਕੇ ਇਸ ਨੂੰ ਬਣਾਇਆ ਕਿ ਜੇ ਬੰਦਾ ਕੋਈ ਆ ਕੇ ਤਵਾ ਕਰਨ ਦੀ ਕੋਸ਼ਿਸ਼ ਕਰਦਾ ਆਪਾਂ ਨਾ ਹੋਣ ਦਈਏ ਤੁਸੀਂ ਇਹਦਾ ਹਿੱਸਾ ਨਾ ਬਣੋ ਜੇ ਮਿੱਤਲ ਦਾ ਤੇ ਮੈਂ ਤਾਂ ਇੰਨਾ ਕੁ ਵੀਡੀਓ ਨੂੰ ਬੇਰਤੀ ਕਰਾਉਂਗਾ ਕੋਈ ਹੋਰ ਕੋਈ ਬਾਤ ਨਹੀਂ ਹੋਣੀ ਇਹਦੇ ਤੋਂ ਉਹ ਯਾਰ ਜੇ ਗਲਤ ਇਹਨਾਂ ਤੇ ਹਰਾਇਆ ਨਹੀਂ ਅਸੀਂ ਹਾਰਦੇ ਠੀਕ ਹੈ ਨਹੀਂ ਮੈਂ ਕਹਿੰਦਾ ਵੀ ਪਬਲਿਕ ਦੇ ਜਿਹੜਾ ਦਿਲ ਦੇ ਅੰਦਰ ਤੁਹਾਡੀ ਥਾਂ ਹੋਣੀ ਚਾਹੀਦੀ ਹੈ ਲੋਕ ਸਾਨੂੰ ਬਹੁਤ ਪਿਆਰ ਕਰਦੇ ਤੁਸੀਂ ਦੇਖਿਆ ਕਿ ਪਿਛਲੇ ਹੁਣੇ ਹੁਣੇ ਇਹੀ ਸੈਂਟਰਲੀ ਪਿਛਲੇ 6 4 5 6 ਮਹੀਨੇ ਤਿੰਨ ਚਾਰ ਤੋਰ ਆ ਆ ਤਿੰਨ ਚਾਰਾਂ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਂਦੀ ਠੀਕ ਹੈ